ਲਓ ਵੀ ਦੋਸਤੋ, ਆਪਾਂ ਲਾਉਣ ਲੱਗੇ ਸੀ ਬੇਰੀਆਂ ਤੇ ਉਹਦੇ ਵਾਸਤੇ ਆਪਾਂ ਲਿਆਂਦੇ ਸੀ ਛੋਟੇ ਡਿਸਪੋਜ਼ਲ ਗਲਾਸ। ਉਹਨਾਂ 'ਚ ਅੱਧੇ ਅੱਧੇ ਕਰਕੇ ਨਾ ਉਹਨਾਂ ਨੂੰ ਆਪਾਂ ਤੇ ਮਿੱਟੀ ਪਾ ਲਈ, ਵਿੱਚ ਲਾਵਾਂਗੇ ਆਪਾਂ ਬੇਰ। ਬੇਰ ਆਪਣੇ ਸੁਕਾ ਕੇ ਰੱਖੇ ਹੋਏ ਆ, ਕੁਛ ਲਾਤੇ ਸੀ, ਕੁਛ ਇੰਨੇ ਕੁ ਪਏ ਸੀਗੇ, ਇਹ ਲਾ ਦਿੰਨੇ ਆ। ਟਾਈਮ ਦਾ ਤਾਂ ਪਤਾ ਨਹੀਂ ਹੁਣ ਇਹਦਾ ਵੀ ਲੱਗਣੇ ਆ ਜਾਂ ਨਹੀਂ ਲੱਗਣੇਗੇ। ਅਸੀਂ ਕੋਸ਼ਿਸ਼ ਕਰਦੇ ਹਾਂ ਆਪਦੀ, ਸ਼ਾਇਦ ਉੱਗਰ ਆਉਣ। ਉਂਝ ਤਾਂ ਮੈਨੂੰ ਲੱਗਦਾ ਹੈਗਾ ਇਹ ਜਨਵਰੀ ਫਰਵਰੀ 'ਚ ਉੱਗਰਦੇ ਹੋਣੇ ਆ। ਦੇਖਦੇ ਹਾਂ ਕੋਸ਼ਿਸ਼ ਕਰਕੇ ਜੇ ਉੱਗਰ ਆਏ ਤਾਂ। ਬਸ ਥੋੜ੍ਹੇ ਥੋੜ੍ਹੇ ਇਹਨਾਂ ਨੂੰ ਆਪਾਂ ਘੱਟ ਰੱਖਾਂਗੇ। ਤਕਰੀਬਨ ਪੂਰੇ ਹੀ ਭਰ ਲਿਆ ਮਿੱਟੀ ਦੇ, ਉਹ ਵੀ ਪਾਣੀ ਪਾਉਣਾ ਕਰਕੇ। ਇਸ ਤਰ੍ਹਾਂ ਆਪਾਂ ਫਿਰ ਇਹਦੇ 'ਚ ਬੀਜ ਦੱਬ ਦੇਵਾਂਗੇ। ਦੇਖੋ ਵੀ ਮੈਂ ਸਹੀ ਦੱਬਿਆ ਬੀਜ ਕਿ ਨਹੀਂ ਦੱਬੇਗੇ। ਇੱਦਾਂ ਭਰ ਕੇ ਮਤਲਬ 10-15 ਕੁ ਹੋਣਗੀਆਂ ਗਿੜਕਾਂ ਇਹ, ਫਿਰ ਪਾਣੀ ਪਾ ਕੇ ਰੱਖ ਦਿਆਂਗੇ। ਫਿਰ ਚਾਚਾ ਸਿੰਘ ਸਾਡਾ ਭਰੀ ਜਾਂਦਾ ਗਲਾਸ। ਮਿੱਟੀ ਵੈਸੇ ਵਧੀਆ ਹੀ ਲਈ ਅਸੀਂ ਘਰੋਂ।
ਹਾਂ।
ਲਓ ਜੀ, ਹੁਣ ਆਪਾਂ ਪਾਣੀ ਪਾ ਦਿੰਦੇ ਹਾਂ ਇਹਨਾਂ ਦੇ ਵਿੱਚ ਥੋੜ੍ਹਾ ਥੋੜ੍ਹਾ। ਲਓ ਜੀ, ਪਾਣੀ ਪਾਤਾ। ਹੁਣ ਆਪਾਂ ਇਹਨਾਂ ਨੂੰ ਰੱਖਾਂਗੇ ਛਾਂ ਦੇ ਵਿੱਚ, ਕਿਉਂਕਿ ਫਿਰ ਇਹਨਾਂ ਨੂੰ ਸੁੱਕਦੇ ਨਹੀਂ ਹੈ, ਗਰਮੀ ਜ਼ਿਆਦਾ ਨਾ, ਸੈੱਲ ਜਿਹੀ ਰਹੂਗੀ। ਦੱਸਿਓ ਵੀ ਇੱਦਾਂ ਹੁਣ ਬੇਰ ਹੋ ਸਕਦੇ ਕਿ ਨਹੀਂ, ਮੈਨੂੰ ਸੁਝਾਅ ਦਿਓ ਆਪਣੇ।
ਧਰਤੀ। ਹਾਂ।
Thank you. ਤੋ ਆਪਾਂ ਪਹਿਲਾਂ ਬੇਰੀਆਂ ਤਾਂ ਦਿੱਤੀਆਂ ਲਾ ਤੇ ਉਹ ਰੱਖਤੀਆਂ ਸੀ ਛਾਵੇਂ ਤਿਆਰ ਕਰਕੇ, ਤੇ ਅੱਜ ਆਪਾਂ ਇੰਨੇ ਕੁ ਗਲਾਸ ਭਰੇ ਹੈਗੇ ਆ। ਆਪਾਂ ਨੂੰ ਜਾਮਣਾਂ ਮਿਲੀਆਂ ਸੀਗੀਆਂ ਰਿਸ਼ਤੇਦਾਰਾਂ ਤੋਂ, ਬਹੁਤ ਵਧੀਆ ਬੀਜ ਸੀ, ਬੜਾ ਸਵਾਦ ਤੇ ਮੋਟੀਆਂ ਮੋਟੀਆਂ ਜਾਮਣਾਂ। ਤੇ ਮੈਂ ਸੋਚਿਆ ਵੀ ਕਿਉਂ ਨਾ ਇਹ ਵੀ ਆਪਦੇ ਘਰੇ ਉਗਾਈਆਂ ਜਾਣ, ਮੁੱਲ ਜੋ ਲੈ ਕੇ ਆਵਾਂਗੇ ਫੇਰ ਲਾਵਾਂਗੇ, ਤੇ ਫਿਰ ਆਪਾਂ ਕਿਉਂ ਨਾ ਇਹਨਾਂ ਨੂੰ ਆਪਦੇ ਘਰੇ ਹੀ ਉਗਾ ਲਈਏ। ਆਪਾਂ ਇੰਨੇ ਕੁ ਗਲਾਸ ਭਰ ਲਏ ਆ ਤੇ ਹੁਣ ਆਪਾਂ ਇਹਦੇ ਵਿੱਚ ਆਹ ਬੀਜ ਸੀਗਾ ਉਹ, ਤੇ ਆਪਾਂ ਬੀਜ ਇਕੱਲੇ ਇਕੱਲੇ ਗਲਾਸ 'ਚ ਲਾ ਦਿੰਦੇ ਹਾਂ। ਲਾ ਕੇ ਤੇ ਦੇਖਦੇ ਹਾਂ ਫਿਰ ਕਿੰਨੇ ਦਿਨਾਂ ਦੇ ਵਿੱਚ ਉੱਗਰਦਾ। ਕੇਰਾਂ ਹੁਣ ਆਪਾਂ ਬੀਜ ਲਾ ਲੈਂਦੇ ਹਾਂ ਗਲਾਸਾਂ ਦੇ ਵਿੱਚ, ਇੰਨੇ ਇੰਨੇ ਕੁ ਭਰ ਲੈਣੇ ਆ ਤੁਸੀਂ। ਬਸ ਇੱਦਾਂ ਦੱਬ ਕੇ ਇਹਦੇ ਉੱਤੋਂ ਮਿੱਟੀ ਪਾ ਦੇਣੀ ਹੈ। ਇੱਦਾਂ ਆਪਾਂ ਇਕੱਲਾ ਇਕੱਲਾ ਬੀਜ ਦਿੰਦੇ ਹਾਂ ਲਾ, ਤੇ ਬਾਅਦ 'ਚ ਦੇਵਾਂਗੇ ਪਾਣੀ ਪਾ। ਆਪਾਂ ਹੋਕਾ ਦੇਣ ਦੀ ਬਜਾਏ ਵੀ ਆਪਾਂ ਦਰਖਤ ਲਾਈਏ, ਆਪਾਂ ਨੂੰ ਲੋੜ ਹੈ, ਤੇ ਕਿਉਂ ਨਾ ਆਪਾਂ ਆਪਣੇ ਆਪ ਤੋਂ ਹੀ ਸ਼ੁਰੂਆਤ ਕਰੀਏ ਇਹਦੀ। ਇੱਕ ਚੰਗੀ ਸ਼ੁਰੂਆਤ ਹੋਊਗੀ, ਇੱਕ ਚੰਗਾ ਸੁਨੇਹਾ ਹੋਊਗਾ, ਤਾਂ ਆਪੇ ਅੱਗੇ ਦੇਖ ਕੇ ਦੋਸਤ ਮਿੱਤਰ ਕੋਈ ਨਾ ਕੋਈ ਤਾਂ ਸ਼ੁਰੂਆਤ ਕਰੂਗਾ। ਬੜੇ ਨੌਜਵਾਨ ਕਰ ਰਹੇ ਆ ਅੱਜ ਕੱਲ੍ਹ ਸ਼ੁਰੂਆਤ।
ਦਰਖਤ ਹੁਣ ਤਾਂ ਕਾਫੀ ਲੱਗਣ ਲੱਗ ਗਏ, ਪਰ ਲਾ ਕੇ ਤੇ ਪਾਲਣਾ ਵੀ ਆਪਣੀ ਜ਼ਿੰਮੇਵਾਰੀ ਹੈ। ਪਾਣੀ ਦੇਣਾ, ਵਾੜ ਕਰਨੀ, ਪਸ਼ੂਆਂ ਤੋਂ ਬਚਾਉਣਾ, ਅੱਗਾਂ ਤੋਂ ਬਚਾਉਣਾ। ਬਾਕੀ ਬੇਨਤੀ ਹੱਥ ਜੋੜ ਕੇ ਜ਼ਿਮੀਂਦਾਰ ਭਰਾਵਾਂ ਨੂੰ, ਥੋੜ੍ਹਾ ਜਿਹਾ ਅੱਗ ਤੋਂ ਬਚਤ ਕਰ ਲਿਆ ਕਰੋ।
ਗਰਮੀ।
ਜ਼ਿਆਦਾ ਨਹੀਂ ਲਗਾ ਸਕਦੇ ਤਾਂ ਆਪਣੇ ਆਪਾਂ ਬੋਰ 'ਤੇ ਪੰਜ ਚਾਰ ਦਰਖਤ ਤਾਂ ਲਾ ਸਕਦੇ ਹਾਂ। ਸਾਰੇ ਇੱਦਾਂ ਲਾਉਣ ਤਾਂ ਬਹੁਤ ਜ਼ਿਆਦਾ ਦਰਖਤ ਹੋ ਸਕਦੇ ਆ। ਚਲੋ ਆਪਾਂ ਖੇਤਾਂ 'ਚ ਤਾਂ ਮਜਬੂਰੀ ਆ ਆਪਣੀ, ਫਸਲ ਵੀ ਮਾਰਦੇ ਆ, ਜਾਂ ਵਿਰਲੇ ਵਿਰਲੇ ਵੱਟ 'ਤੇ ਕਿੱਲੇ ਕਿੱਲੇ ਦੀ ਵਿੱਥ 'ਤੇ ਇੱਕ ਦਰਖਤ ਲੱਗ ਜਾਵੇ ਤਾਂ ਕਿੰਨਾ ਵਧੀਆ ਹੋਵੇ ਵਾਤਾਵਰਨ, ਨਾਲੇ ਤਾਂ ਸਹੀ ਹੋਵੇ, ਟੈਂਪਰੇਚਰ ਘਟੇ, ਨਾਲੇ ਬਾਰਿਸ਼ਾਂ ਹੋਣ, ਪਾਣੀ ਉੱਪਰ ਆਉਣ। ਬਹੁਤ ਜ਼ਿਆਦਾ ਲੋੜ ਆ ਆਪਾਂ ਨੂੰ। ਏਸੀਆਂ ਦੇ ਆਪਾਂ ਆਸਰੇ ਕਿੰਨੇ ਕੁ ਚਿਰ ਰਹਾਂਗੇ ਦੋਸਤੋ? ਕਿਉਂਕਿ ਆਪਾਂ ਤਾਂ ਚਲੋ ਬੈਠ ਜਾਂਦੇ ਹਾਂ, ਸਰਦਾ ਲਵਾ ਸਕਦੇ ਹਾਂ। ਜਿਹੜੇ ਵਿਚਾਰੇ ਨਹੀਂ ਲਵਾ ਸਕਦੇ, ਪ੍ਰਬੰਧ ਨਹੀਂ ਕੋਈ ਜ਼ਿਆਦਾ ਸਾਧਨਾਂ ਦਾ, ਕੂਲਰਾਂ ਦਾ, ਏਸੀਆਂ ਦਾ, ਉਹਨਾਂ ਨੂੰ ਤਾਂ ਬੜੀ ਜ਼ਿਆਦਾ ਲੋੜ ਹੈ। ਬਾਹਰ ਖੇਤਾਂ 'ਚ ਕੰਮ ਕਰਦੇ ਆ, ਲੇਬਰ ਕੰਮ ਕਰਦੀ ਹੈ, ਬਹੁਤ ਜ਼ਿਆਦਾ ਲੋੜ ਹੈ ਛਾਂ ਦੀ। ਅਤੇ ਹੱਥ ਜੋੜ ਕੇ ਬੇਨਤੀ ਹੈ, ਵੱਧ ਤੋਂ ਵੱਧ ਆਪਾਂ ਦਰਖਤ ਲਾਈਏ ਅਤੇ ਵਾਤਾਵਰਨ ਵਿੱਚ ਯੋਗਦਾਨ ਪਾਈਏ। ਦੋਸਤੋ, ਆਪਾਂ ਪਾਣੀ ਪਾਤਾ ਸਾਰਿਆਂ ਗਲਾਸਾਂ ਦੇ ਵਿੱਚ ਲਾ ਕੇ ਬੀਜ, ਅਤੇ ਤੁਸੀਂ ਵੀ ਵੱਧ ਤੋਂ ਵੱਧ ਰੁੱਖ ਲਗਾਓ ਅਤੇ ਆਪਣਾ ਯੋਗਦਾਨ ਪਾਓ ਵਾਤਾਵਰਨ ਦੇ ਵਿੱਚ, ਕਿਉਂਕਿ ਇਹਨਾਂ ਤੋਂ ਆਪਾਂ ਨੂੰ ਆਕਸੀਜਨ ਵੀ ਮਿਲਣੀ ਹੈ, ਪੰਛੀ ਖਾਣੇ ਬਣਨੇ ਆ, ਟੈਂਪਰੇਚਰ ਵੀ ਘਟਣਾ ਅਤੇ ਆਪਾਂ ਨੂੰ ਬੈਨੀਫਿਟ ਹੀ ਹੈ। ਸੋ ਮੇਰੇ ਅੱਜ ਦੀ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ, ਪੇਜ ਨੂੰ ਫਾਲੋ ਅਤੇ ਸਬਸਕ੍ਰਾਈਬ ਕਰਿਓ। Thank you.